ਕਿ ਇੱਕ ਚੀਫ ਖਾਲਸਾ ਦੀਵਾਨ ਦੇ ਮੈਂਬਰ ਨੇ ਪਰਮਵੀਰ ਸਿੰਘ ਮੱਤੇਵਾਲ, ਔਰ ਸਰਕਾਰੀ ਮਾਈ ਭਾਗੋ ਗਰਲਜ਼ ਕਾਲਜ, ਸਰਕਾਰੀ ਕਾਲਜ ਦੇ ਪ੍ਰਿੰਸੀਪਲ ਨੇ ਮਜੀਠਾ ਰੋਡ ਦੇ ਗਰਲਜ਼ ਕਾਲਜ ਦੇ। ਔਰ ਉਹਨਾਂ ਦੀ ਇੱਕ ਜਿਹੜੀ ਬੜੀ ਮੈਨੂੰ ਜਿਹੜੀ ਠੀਕ ਨਹੀਂ ਲੱਗੀ ਗੱਲ, ਇੱਕ Video ਜਿਹੜੀ ਉਹਨਾਂ ਦੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਆਹ ਦੇਖੋ ਕਿਹੋ ਜਿਹੇ ਇਹਨਾਂ ਦੇ ਕੰਮ ਨੇ। ਤੇ ਆਹ ਵੇਖੋ, ਸਾਡੀਆਂ ਬੱਚੀਆਂ ਦੇ ਕਾਲਜ ਦਾ ਪ੍ਰਿੰਸੀਪਲ ਹੋਵੇ ਔਰ ਸਾਡੀ ਸਿੱਖ ਸੰਸਥਾ ਚੀਫ ਖਾਲਸਾ ਦੀਵਾਨ ਉਹਦਾ ਮੈਂਬਰ ਹੋਵੇ ਤੇ ਆਹ ਗੱਲ ਹਰਕਤਾਂ ਇਹ ਕਰਨ, ਮੈਂ ਸਮਝਦਾ ਕਿ ਬੜੀ ਸ਼ਰਮਿੰਦਗੀ ਵਾਲੀ ਗੱਲ ਆ। ਔਰ ਸਾਨੂੰ ਤੇ ਇਸ ਗੱਲ ਨੂੰ ਵੇਖ ਕੇ ਬੜੀ ਸ਼ਰਮ ਮਹਿਸੂਸ ਹੋਈ ਆ। ਔਰ ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ ਡਾਕਟਰ ਨਿੱਝਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਕਈ ਜਿਹੜੇ ਗਲਤੀਆਂ ਕਰਨ ਵਾਲੇ ਮੈਂਬਰ ਸਾਹਿਬਾਨ ਜਿਨ੍ਹਾਂ ਤੇ ਤੁਸੀਂ ਐਕਸ਼ਨ ਲਿਆ, ਸੱਤ ਮੈਂਬਰ ਤੁਸੀਂ ਪਹਿਲਾਂ ਵੀ ਕੱਢੇ ਹੋ, ਔਰ ਆਹ ਤੇ ਇੱਕ ਨਿਵੇਕਲੀ ਗਲਤੀ ਆ ਨਾ, ਚਲੋ ਉਹਨਾਂ ਤੇ ਮੈਂ ਸਮਝਦਾ ਕੋਈ ਏਡੀ ਨਹੀਂ, ਬਟ ਆਹ ਇੱਕ ਨਿਵੇਕਲੀ ਗਲਤੀ ਆ। ਇਹੋ ਜਿਹੇ ਮੈਂਬਰਾਂ ਤੇ ਜਿਹੜਾ ਸਖਤ ਐਕਸ਼ਨ ਲਓ। ਸਾਡੇ ਬੱਚਿਆਂ ਤੇ ਕੀ ਇੰਪ੍ਰੈਸ਼ਨ ਪਏਗਾ? ਸਾਡੀਆਂ ਬੱਚੀਆਂ ਤੇ ਇਹਨਾਂ ਦੇ ਇੱਕ ਪ੍ਰਿੰਸੀਪਲ ਜਦੋਂ ਆਹ ਕੁਝ ਕਰਨ ਲੱਗ ਗਿਆ ਤੇ ਸਾਡੀਆਂ ਬੱਚੀਆਂ ਤੇ ਕੀ ਇੰਪ੍ਰੈਸ਼ਨ ਪਵੇਗਾ? ਸੋ ਇਸ ਕਰਕੇ ਮੈਂ ਜਿੱਥੇ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ, ਉੱਥੇ ਜਥੇਦਾਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਮੈਂ ਇੱਕ ਲਿਖਤੀ ਸ਼ਿਕਾਇਤ ਜ਼ਰੂਰ ਕਰਾਂਗਾ ਕਿ ਇਸ ਮੈਂਬਰ ਤੇ, ਚੀਫ ਖਾਲਸਾ ਦੀਵਾਨ ਦੇ ਮੈਂਬਰ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਔਰ ਮੈਂ ਸਰਕਾਰ ਕੋਲ ਵੀ ਇਹਦੀ ਸ਼ਿਕਾਇਤ ਕਰਾਂਗਾ ਕਿ ਸਾਡੇ ਇੱਕ ਗਰਲਜ਼ ਕਾਲਜ ਦਾ ਪ੍ਰਿੰਸੀਪਲ ਹੋ ਕੇ ਇਹ ਕੀ ਕੁਝ ਕਰ ਰਿਹਾ ਤੇ ਇਹ ਕੀ ਮੈਸੇਜ ਸਾਡੀਆਂ ਬੱਚੀਆਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ, ਛੋਟੀ ਪੀੜ੍ਹੀ ਦੇ ਵਿੱਚ ਜਾਵੇਗਾ। ਸੋ ਇਹ ਤੇ ਜਿਹੜਾ ਸਖਤ ਐਕਸ਼ਨ ਲੈਣਾ, ਮੈਂ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ ਔਰ ਇਹਨੂੰ ਚੀਫ ਖਾਲਸਾ ਦੀਵਾਨ ਚੋਂ ਚੱਲਦਾ ਕੀਤਾ ਜਾਵੇ। ਔਰ ਸਰਕਾਰ ਨੂੰ ਵੀ ਮਿਲ ਕੇ ਮੈਂ ਇਸ ਇਨਸਾਨ ਦੀ ਜਿਹੜੀ ਉਹ ਸ਼ਿਕਾਇਤ ਕਰਾਂਗਾ, ਕਿਉਂਕਿ ਜਿਹੜੀ ਗੱਲ ਗਲਤ ਹੈ ਉਹ ਗਲਤ ਰਹਿਣੀ ਆ। ਸੋ ਇਹੋ ਜਿਹੇ ਬੰਦੇ ਨੂੰ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਕਿ ਇੱਕ ਚੀਫ ਖਾਲਸਾ ਦੀਵਾਨ ਦੇ ਮੈਂਬਰ ਨੇ ਪਰਮਵੀਰ ਸਿੰਘ ਮੱਤੇਵਾਲ, ਔਰ ਸਰਕਾਰੀ ਮਾਈ ਭਾਗੋ ਗਰਲਜ਼ ਕਾਲਜ, ਸਰਕਾਰੀ ਕਾਲਜ ਦੇ ਪ੍ਰਿੰਸੀਪਲ ਨੇ ਮਜੀਠਾ ਰੋਡ ਦੇ ਗਰਲਜ਼ ਕਾਲਜ ਦੇ। ਔਰ ਉਹਨਾਂ ਦੀ ਇੱਕ ਜਿਹੜੀ ਬੜੀ ਮੈਨੂੰ ਜਿਹੜੀ ਠੀਕ ਨਹੀਂ ਲੱਗੀ ਗੱਲ, ਇੱਕ Video ਜਿਹੜੀ ਉਹਨਾਂ ਦੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਆਹ ਦੇਖੋ ਕਿਹੋ ਜਿਹੇ ਇਹਨਾਂ ਦੇ ਕੰਮ ਨੇ। ਤੇ ਆਹ ਵੇਖੋ, ਸਾਡੀਆਂ ਬੱਚੀਆਂ ਦੇ ਕਾਲਜ ਦਾ ਪ੍ਰਿੰਸੀਪਲ ਹੋਵੇ ਔਰ ਸਾਡੀ ਸਿੱਖ ਸੰਸਥਾ ਚੀਫ ਖਾਲਸਾ ਦੀਵਾਨ ਉਹਦਾ ਮੈਂਬਰ ਹੋਵੇ ਤੇ ਆਹ ਗੱਲ ਹਰਕਤਾਂ ਇਹ ਕਰਨ, ਮੈਂ ਸਮਝਦਾ ਕਿ ਬੜੀ ਸ਼ਰਮਿੰਦਗੀ ਵਾਲੀ ਗੱਲ ਆ। ਔਰ ਸਾਨੂੰ ਤੇ ਇਸ ਗੱਲ ਨੂੰ ਵੇਖ ਕੇ ਬੜੀ ਸ਼ਰਮ ਮਹਿਸੂਸ ਹੋਈ ਆ। ਔਰ ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ ਡਾਕਟਰ ਨਿੱਝਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਕਈ ਜਿਹੜੇ ਗਲਤੀਆਂ ਕਰਨ ਵਾਲੇ ਮੈਂਬਰ ਸਾਹਿਬਾਨ ਜਿਨ੍ਹਾਂ ਤੇ ਤੁਸੀਂ ਐਕਸ਼ਨ ਲਿਆ, ਸੱਤ ਮੈਂਬਰ ਤੁਸੀਂ ਪਹਿਲਾਂ ਵੀ ਕੱਢੇ ਹੋ, ਔਰ ਆਹ ਤੇ ਇੱਕ ਨਿਵੇਕਲੀ ਗਲਤੀ ਆ ਨਾ, ਚਲੋ ਉਹਨਾਂ ਤੇ ਮੈਂ ਸਮਝਦਾ ਕੋਈ ਏਡੀ ਨਹੀਂ, ਬਟ ਆਹ ਇੱਕ ਨਿਵੇਕਲੀ ਗਲਤੀ ਆ। ਇਹੋ ਜਿਹੇ ਮੈਂਬਰਾਂ ਤੇ ਜਿਹੜਾ ਸਖਤ ਐਕਸ਼ਨ ਲਓ। ਸਾਡੇ ਬੱਚਿਆਂ ਤੇ ਕੀ ਇੰਪ੍ਰੈਸ਼ਨ ਪਏਗਾ? ਸਾਡੀਆਂ ਬੱਚੀਆਂ ਤੇ ਇਹਨਾਂ ਦੇ ਇੱਕ ਪ੍ਰਿੰਸੀਪਲ ਜਦੋਂ ਆਹ ਕੁਝ ਕਰਨ ਲੱਗ ਗਿਆ ਤੇ ਸਾਡੀਆਂ ਬੱਚੀਆਂ ਤੇ ਕੀ ਇੰਪ੍ਰੈਸ਼ਨ ਪਵੇਗਾ? ਸੋ ਇਸ ਕਰਕੇ ਮੈਂ ਜਿੱਥੇ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ, ਉੱਥੇ ਜਥੇਦਾਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਮੈਂ ਇੱਕ ਲਿਖਤੀ ਸ਼ਿਕਾਇਤ ਜ਼ਰੂਰ ਕਰਾਂਗਾ ਕਿ ਇਸ ਮੈਂਬਰ ਤੇ, ਚੀਫ ਖਾਲਸਾ ਦੀਵਾਨ ਦੇ ਮੈਂਬਰ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਔਰ ਮੈਂ ਸਰਕਾਰ ਕੋਲ ਵੀ ਇਹਦੀ ਸ਼ਿਕਾਇਤ ਕਰਾਂਗਾ ਕਿ ਸਾਡੇ ਇੱਕ ਗਰਲਜ਼ ਕਾਲਜ ਦਾ ਪ੍ਰਿੰਸੀਪਲ ਹੋ ਕੇ ਇਹ ਕੀ ਕੁਝ ਕਰ ਰਿਹਾ ਤੇ ਇਹ ਕੀ ਮੈਸੇਜ ਸਾਡੀਆਂ ਬੱਚੀਆਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ, ਛੋਟੀ ਪੀੜ੍ਹੀ ਦੇ ਵਿੱਚ ਜਾਵੇਗਾ। ਸੋ ਇਹ ਤੇ ਜਿਹੜਾ ਸਖਤ ਐਕਸ਼ਨ ਲੈਣਾ, ਮੈਂ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਤੇ ਜਿਹੜਾ ਇਮੀਡੀਏਟਲੀ ਐਕਸ਼ਨ ਲਿਆ ਜਾਵੇ ਔਰ ਇਹਨੂੰ ਚੀਫ ਖਾਲਸਾ ਦੀਵਾਨ ਚੋਂ ਚੱਲਦਾ ਕੀਤਾ ਜਾਵੇ। ਔਰ ਸਰਕਾਰ ਨੂੰ ਵੀ ਮਿਲ ਕੇ ਮੈਂ ਇਸ ਇਨਸਾਨ ਦੀ ਜਿਹੜੀ ਉਹ ਸ਼ਿਕਾਇਤ ਕਰਾਂਗਾ, ਕਿਉਂਕਿ ਜਿਹੜੀ ਗੱਲ ਗਲਤ ਹੈ ਉਹ ਗਲਤ ਰਹਿਣੀ ਆ। ਸੋ ਇਹੋ ਜਿਹੇ ਬੰਦੇ ਨੂੰ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।